ਕਲਯੁਗ ਦੇ ਅੰਦਰ ਸਭ ਤੋਂ ਵੱਡਾ ਧਰਮ ਹੈ ਪਰਮਾਤਮਾ ਦਾ ਨਾਮ ਜਪਣਾ। ਨਾਮ ਜਪਣ ਦੇ ਨਾਲ ਗੁਰੂ ਪਿਆਰਿਓ ਪਰਮਾਤਮਾ ਦੀ ਕਿਰਪਾ ਬਣਦੀ ਹੈ, ਦਇਆ ਬਣ ਦੁੱਖਾਂ ਤੋਂ ਛੁਟਕਾਰਾ ਮਿਲਦਾ ਹੈ ਤੇ ਸੋਚ ਉੱਚੀ ਹੁੰਦੀ ਹੈ। ਇਹ ਨਾਮ ਦੀ ਪ੍ਰਾਪਤੀ ਪਰਮ ਪਰਮ ਪਿਤਾ ਪਰਮਾਤਮਾ ਦੁਆਰਾ ਗੁਰੂ ਕਿਰਪਾ ਸਦਕਾ ਮਿਲਦੀ ਹੈ। ਹਰ ਹਰ ਕਰਤਾ ਦੁਖ ਵਿਨਾਸ਼ਨ, ਪਤਿਤ ਪਾਵਨ ਹਰ ਨਾਮ ਜੀਉ। ਹਰ ਸੇਵਾ ਪਾਈ ਪਰਮ ਗਤ ਪਾਈ, ਹਰ ਉਤਮ ਹਰ ਹਰ ਕਾਮ ਜੀਉ। ਹਰ ਉਤਮ ਕਾਮ ਜਪੀਏ ਹਰ ਨਾਮ, ਹਰ ਜਪੀਐ ਅਸਥਿਰ ਹੋਵੇ। ਜਨਮ ਮਰਨ ਦੋਵੈ ਦੁਖ ਮਿਟੇ, ਸਹਿਜੇ ਹੀ ਸੁਖ ਸੋਵੈ। ਗੁਰੂ ਸਾਹਿਬ ਕਿਰਪਾ ਕਰਨ, ਸਭ ਨੂੰ ਨਾਮ ਦਾ ਦਾਤ ਬਖਸ਼ਣ ਜੀ।